ਮੈਂ ਦੋਸਤੋ, ਮੈਂ ਪ੍ਰੀਤਮ ਸਿੰਘ, Pritam fit army founder instructor. ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਣਾ ਹੈ ਬੱਚਿਆਂ ਦਾ ਖਾਣਾ ਤੇ ਨਾਲ ਬੱਚਿਆਂ ਦੇ ਆਪਾਂ ਵੀ ਖਾਣਾ ਖਾਵਾਂਗੇ ਸਾਰਾ, ਠੀਕ ਹੈ। ਅਕੈਡਮੀ ਦੇ ਵਿੱਚ ਖਾਣਾ ਕਿਸ ਤਰ੍ਹਾਂ ਮਿਲਦਾ, ਸਵੇਰ ਦਾ ਬ੍ਰੇਕਫਾਸਟ ਦੇ ਵਿੱਚ ਕੀ ਹੁੰਦਾ ਹੈ, ਤੁਹਾਨੂੰ ਦਿਖਾਉਂਦੇ ਹਾਂ। ਅੱਜ ਦੇ ਬ੍ਰੇਕਫਾਸਟ ਦੇ ਵਿੱਚ ਆਏ ਨੇ ਆਲੂ ਵਾਲੇ ਪਰੌਂਠੇ, ਠੀਕ ਹੈ ਜੀ, ਨਾਲ ਚਾਰ ਚਾਹ, ਠੀਕ ਹੈ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਬੱਚਿਆਂ ਦਾ ਖਾਣਾ।
ਖੁਸ਼ੀਆਂ ਸਰ ਜੀ ਤੁਹਾਡੇ ਨਾਲ।
ਤੁਹਾਨੂੰ ਆਲੂ ਵਾਲੇ ਪਰੌਂਠੇ ਮਿਲਦੇ ਨੇ?
ਸਰ ਜੀ ਮਿਲ ਦਿਆ ਕਰੋ।
ਖੁਸ਼ੀ ਮਿਲਦੇ ਨੇ? ਚਲੋ ਬਹੁਤ ਵਧੀਆ ਜੀ। ਸਵੇਰੇ ਸਵੇਰੇ ਬੱਚੇ ਕਰ ਰਹੇ ਨੇ ਬ੍ਰੇਕਫਾਸਟ।
ਖਾਣਾ ਬਹੁਤ ਵਧੀਆ ਬਣਿਆ, ਟੇਸਟੀ। ਬਹੁਤ ਵਧੀਆ ਖਾਣਾ ਬਣਿਆ ਸਰ, ਟੇਸਟੀ ਬਹੁਤ ਹੀ ਖਾਣਾ।
ਕਰਨੈਲ ਦੀ ਸਰਵਿਸ ਕਰ ਰਹੇ ਨੇ। Thank you ਜੀ। ਲਓ ਜੀ, ਆ ਕੁੜੀ ਚੱਕੀ ਫਿਰ ਦੇਖੋ ਆਲੂ ਵਾਲੇ ਪਰੌਂਠੇ ਨਾਲ ਚਾਰ ਚਾਹ। ਉਧਰ ਦਿਖਾਉਂਦਾ ਤੁਹਾਨੂੰ।
ਹਾਂ, ਚਾਰ ਲਾ ਕੋਈ ਚਾਰ ਵੀ ਹੈ ਨਹੀਂ ਸਰ ਜੀ। ਕਿਉਂ ਲੈ ਕੇ ਸਰ ਜੀ, ਪਰੌਂਠਿਆਂ ਤੇ ਲਾ ਕੇ ਖਾਵਾਂਗੇ ਜੀ।
ਅੱਛਾ ਜੀ, ਠੀਕ ਹੈ ਜੀ, ਬਹੁਤ ਵਧੀਆ। ਠੀਕ ਹੈ। ਤੂੰ ਹੁਣ
ਠੀਕ ਹੁੰਦੀ ਤਾਂ ਇਹ ਘਰੇ ਹੁੰਦੀ। ਸਾਰੇ ਹੀ ਠੀਕ ਆ ਸਰ, ਬਹੁਤ ਟੇਸਟੀ ਹੁੰਦੇ ਪਰੌਂਠੇ।
ਅੱਛਾ, ਪੂਰਾ ਭਰ ਦੇ ਭਰਾ ਚਾਹ ਇਹਨਾਂ ਨੂੰ, ਪੂਰੀ ਭਰ ਦੇ। ਓਹੋ,
ਨਹੀਂ ਨਹੀਂ ਨਹੀਂ, ਪਾ ਪਾ ਓ ਯਾਰ ਜੀ, ਵਾਹ ਘੱਟ ਪਏ।
ਹਾਂਜੀ, ਲੇਸ ਖਾਓ ਜੀ, ਖਾਓ, ਕਰੋ ਸ਼ੁਰੂ। Thank you, thank you. ਤੁਸੀਂ ਪੀਓ। ਠੀਕ ਹੈ, ਪਰਾਂਠੇ ਓਕੇ ਆ?
Sir diet.
ਅੱਛਾ, ਲੈ ਲਿਆ ਇੱਕ ਪਰੌਂਠਾ ਨੇ, ਸ਼ਾਬਾਸ਼।
ਨਹੀਂ ਸਰ ਜੀ, ਨਹੀਂ ਦਿੱਤਾ, ਆਪ ਹੀ ਖਾਧਾ ਇਹਨੇ।
ਕਿੱਥੇ ਗਿਆ? ਕੋਈ ਨਾ, ਮੈਂ ਤੈਨੂੰ ਸ਼ਾਮੀ ਮਿਲਦਾ।
ਸਰ ਟੇਸਟ।
ਠੀਕ ਹੈ, ਠੀਕ ਹੈ ਪਾਰਟੀ ਓਕੇ ਸਰ। ਆ ਜਵਾਕਾਂ ਟਿਫਨ ਚੱਕੀ ਫਿਰਦੀ ਆ। ਹਾਂ ਜੀ, ਆ ਗਿਆ ਜੀ, ਆ ਗਿਆ, ਤੁਹਾਡੇ ਕੋਲੇ ਆ ਗਿਆ।
ਸਵੇਰੇ ਵੇਖੀ ਘਰਦਿਆਂ ਨੇ ਫੋਨ ਕਰਦੇ, ਕਹਿੰਦੇ ਕੁਰਸੀਆਂ ਕਿਉਂ ਚੱਕੀਆਂ? ਮੈਂ ਕਿਹਾ ਪਨਿਸ਼ਮੈਂਟ ਮਿਲੀ ਸਾਨੂੰ।
ਅੱਛਾ, ਤੂੰ ਕੁਰਸੀ ਤੂੰ ਹੀ ਚੱਕੀ ਸਵੇਰੇ?
ਮੈਂ ਕਿਹਾ ਪਨਿਸ਼ਮੈਂਟ ਮਿਲੀ।
ਚੱਕ,
Thank you sir.
ਤੁਹਾਡੀ ਗੈਂਗ ਇੱਕ ਹੀ ਆ ਨਾ, ਤਾਂ ਕਰਕੇ।
ਹਾਂਜੀ ਸਰ। ਸਰ ਜੀ, ਰੇਟ ਪਾਉਣੇ ਹੀ ਦੱਸ ਦਿਓ।
ਆਹ ਦੇਖ ਬਿਮਾਰ।
ਛੋਟੀ ਨਾ ਲਿਆਓ ਸਰ ਜੀ, ਲੈ ਕੇ ਆਓ।
ਓਕੇ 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 ਓਕੇ, ਠੀਕ ਹੈ, ਗੱਲ ਸਾਰਾ ਓਕੇ ਆ। ਸਤਿ ਸ੍ਰੀ ਅਕਾਲ। ਠੀਕ ਹੈ। ਅਚਾਰ, ਚਾਹ, ਇੱਕ ਮਿੰਟ, ਚਾਹ, ਨੈਣਾ, ਨੈਣਾ, ਸੁਨੈਨਾ ਐਂਡ ਪਾਰਟੀ।